ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਦੀ ਮਨਿਲੀ ਭੁਗਤ ਨਾਲ ਭਾਈ ਅਮਰਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਉੱਪਰ ਝੁੱਠੀ ਐਨਐਸਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰਨ ਅਤੇ ਐਨਐਸਏ ਵਧਾਉਣ ਲਈ ਸਾਸ਼ਾ ਕਾਰਨ ਹਰਿਆਣਾ ਪੁਲਿਸ ਵੱਲੋਂ ਸ਼ੰਭੂ ਅਤੇ ਖਨੋਰੀ ਬਾੜਨਾ ਉੱਪਰ ਕਿਸਾਨਾਂ ਵਿਰੁੱਧ ਜ਼ਬਰ ਜ਼ੁਲਮ ਕਰਨ ਅਤੇ ਸਜਾਵਾਂਪੂ ਵਿੱਚੋਂ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਸ਼ਰਮਣੀ ਅਕਾਲੀਗਰ ਅੰਮ੍ਰਿਤਸਰ ਵੱਲੋਂ ਦੇਸ਼ ਦੇ ਰਾਸ਼ਟਰਪਤੀ ਨੂੰ ਜ਼ਿਲ੍ਹਾ ਡਿਪਟੀ ਕਮਿਸ਼ਨਰ ਲਈ ਮੰਗ ਪੱਤਰ ਦਿੱਤੇ ਗਏ ਪਰ ਕੋਈ ਵੀ ਕਾਰਵਾਈ ਨਾ ਹੋਣ ਤੋਂ ਬਾਅਦ 4 ਮਾਰਚ ਨੂੰ ਅਮਨਪਸੰਦ ਤਰੀਕੇ ਨਾਲ ਰੇਡ ਕੋ ਕੋ ਪ੍ਰੋਗਰਾਮ ਰੱਖਿਆ ਗਿਆ ਜਿਸ ਦੇ ਤਹਿਤ ਮੁਕੇਰੀਆਂ ਵਿਖੇ ਜਥੇਬੰਦੀ ਦੇ ਆਗੂ ਗੁਰਦੀਪ ਸਿੰਘ ਖੁਣਖੁਣ ਗੁਰਨਾਮ ਸਿੰਘ ਸਿੰਘਰੀ ਵਾਲਾ ਮਾਸਟਰ ਕੁਲਦੀਪ ਸਿੰਘ ਮਸੀਤੀ ਪਰਮਿੰਦਰ ਸਿੰਘ ਖਾਲਸਾ ਅਤੇ ਇਹਨਾਂ ਦੇ ਨਾਲ ਹੋਰ ਵੀ ਆਗੂ ਮੌਜੂਦ ਸਨ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪਰ ਮੁਕੇਰੀਆਂ ਪੁਲਿਸ ਵੱਲੋਂ ਧੱਕੇਸ਼ਾਹੀ ਕਰਦੇ ਆ ਇਹਨਾਂ ਸਾਰਿਆਂ ਉੱਪਰ ਸੱਤ 53 ਦਾ ਕੇਸ ਕਰਕੇ ਐਸਡੀਐਮ ਮੁਕੇਰੀਆਂ ਅੱਗੇ ਪੇਸ਼ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਇਹਨਾਂ ਦਾ ਇੱਕ ਵਫਦ ਅੱਜ ਹੁਸ਼ਿਆਰਪੁਰ ਦੇ ਮਾਨਯੋਗ ਐਸਐਸਪੀ ਸ੍ਰੀ ਸਰਿੰਦਰ ਲੰਬਾ ਜੀ ਨੂੰ ਮਿਲਿਆ ਅਤੇ ਉਹਨਾਂ ਵੱਲੋਂ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਹੁਸ਼ਿਆਰਪੁਰ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਮਨੀ ਸਿੰਘ ਚੀਮਾ ਦੀ ਰਿਪੋਰਟ। ਅੱਜ ਅਸੀਂ ਐਸਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਹੈ। ਜਿਹਦੇ ਵਿੱਚ ਪਿਛਲੇ ਤਿੰਨੇ ਜਿਹੜਾ ਰੇਲ ਰੋਕੂ ਦਾ ਪ੍ਰੋਗਰਾਮ ਸੀਗਾ ਭਾਈ ਅਮਰਤਪਾਲ ਸਿੰਘ ਖਾਲਸਾ ਦੇ ਜਿਹੜੇ ਅਸਾਮ ਦੀਆਂ ਜੇਲ੍ਹਾਂ ਚ ਨੌਜਵਾਲਾ ਬੰਦ ਦਾ ਉਹਨਾਂ ਦੇ ਰਿਹਾਈ ਵਾਸਤੇ ਤੇ ਉਹਨਾਂ ਦੇ ਪੰਜਾਬ ਲਿਆਉਣ ਵਾਸਤੇ। ਉਹ ਸਾਰੇ ਪੰਜਾਬ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ਰੋਮਣੀ ਅਖਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਸੀ। ਉਹਦੇ ਸਬੰਧ ਸਾਡੇ ਸਾਰੇ ਜਥੇਦਾਰ ਸਾਹਿਬ ਮਕੇਰੀਆਂ ਦੇ ਜਿਹੜੇ ਸਟੇਸ਼ਨ ਤੇ ਗਏ। ਕੁਝ ਬਾਹਰ ਸੀ, ਕੁਝ ਅੰਦਰ ਸੀ। ਜਿਹੜੇ ਪੁਲਿਸ ਨੇ ਸਾਡੇ ਨਾਲ ਉੱਥੋਂ ਸਾਨੂੰ ਫੜ ਕੇ ਕੁਝ ਮਕੇਰੀਆਂ ਠਾਣੇ 'ਚ, ਕੁਝ ਤਲਵਾੜੇ ਠਾਣੇ 'ਚ ਤੇ ਕੁਝ ਹਾਜੀਪੁਰ ਠਾਣੇ 'ਚ ਜਿਹੜੇ ਲਿਆ ਕੇ ਦੇ ਦਿੱਤੇ। ਜਦ ਕਿ 11 ਕਮਿਊਨਿਕ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵਡ ਐਸਐਸ ਗਰੁੱਪ ਸੈਸ਼ਨ ਚੌਂਕ ਖੁਸ਼ਿਆਰਪੁਰ ਤੋ 3 ਵਜੇ ਤਾ ਹੀ ਉਹ ਕਾਲ ਸੀ ਜਿਹੜੇ 3 ਵਜੇ ਤੋਂ ਬਾਅਦ ਸਾਨੂੰ 4 ਵਜੇ ਤੇ ਲਿਆ ਕੇ ਉਹ ਤੋਂ ਬਾਅਦ ਅਵੇਰੇ ਹੁੰਦੇ ਤੱਕ ਨੇਰੇ ਹੁੰਦੇ ਤੱਕ ਐਸਡੀਐਮ ਸਾਹਿਬ ਦੇ ਦਫਤਰ ਲੈ ਆਂਦਾ ਉੱਥੇ ਸਾਨੂੰ ਕਾਫੀ ਜਲੇਲ ਕੀਤਾ ਗਿਆ ਸਾਰੇ ਸੰਗਾਂ ਨੂੰ ਬੱਸਾਂ 'ਚ ਬਿਠਾ ਰੱਖਿਆ 2 2.5 ਘੰਟੇ ਉਹ ਤੋਂ ਬਾਅਦ ਸਾਡੇ ਤੇ ਪਰਚੇ ਕੱਟੇ ਗਏ ਜਿਹੜੇ ਕਿ ਸਾਡੇ ਤੇ 751 ਕੀਤੀ ਗਈ ਜਿਹਦਾ ਅਸੀਂ ਵਿਰੋਧ ਵੀ ਕੀਤਾ ਪਰ ਉਹਦੇ ਕਿਸੇ ਵੀ ਡੀਐਸਪੀ ਸਾਹਿਬ ਐਸਐਚਓ ਸਾਹਿਬ ਜਿਨ੍ਹਾਂ ਨੇ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ ਅਖੀਰ ਸਾਡੇ ਉਹ 751 ਕਰਕੇ ਤੇ ਸਾਨੂੰ ਰਿਹਾ ਕੀਤਾ ਕਿੰਨੇ ਜਾਣੇ ਤੇ 751 ਦਾ ਪਰਚਾ ਕੀਤਾ ਗਿਆ 31 ਸੀ ਕਿ ਗੱਪਰ ਖੋਣ ਖੋਣ ਸਾਹਿਬ ਕਿੰਨਾ ਕਿ ਜਾਇਜ਼ ਮੰਨਦੇ ਹੋ ਕਿ ਆਪਾਂ ਟ੍ਰੇਨਾਂ ਰੋਕ ਲੇ ਕਿਉਂਕਿ ਟ੍ਰੇਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਫ਼ਰ ਕਰਦੇ ਆ ਉਹਨਾਂ ਨੂੰ ਵੀ ਖੱਜਲ ਖਰਾਬੀ ਹੁੰਦੀ ਬਿਲਕੁਲ ਅਸੀਂ ਕਿਸੇ ਨੂੰ ਖੱਜਲ ਖਰਾਬ ਨਹੀਂ ਕਰਨਾ ਚਾਹੁੰਦੇ 4 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਹਰਤ ਵਿੱਚ ਐਲਾਨ ਕਰਤਾ ਸੀ ਵੀ ਜਿਹੜੇ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਸਾਡੇ ਬੱਚੇ ਸਫ਼ਰ ਕਰਦੇ ਥੋੜਾ ਜਿਹਾ 2-4 ਘੰਟੇ ਗਰੇਜ ਕਰਨ ਚਲੋ ਅਸੀਂ ਵੀ ਸਟੇਸ਼ਨ ਤੇ ਆ ਕੇ ਕੋਈ ਗੱਲ ਨਹੀਂ ਕੀਤੀ ਸੀ ਸ਼ਾਂਤਮਈ ਸੀ ਦਰਿਆ ਬਿਛਾ ਕੇ ਬੈਠ ਜਾਣਾ ਸੀਗਾ ਸ਼ਾਂਤਮਈ ਪ੍ਰੋਗਰਾਮ ਸੀ ਪਰ ਉਹ ਸ਼ਾਂਤਮਈ ਪ੍ਰੋਗਰਾਮ ਨੂੰ ਪੁਲਿਸ ਨੇ ਉਹ ਅਮਨ ਭੰਗ ਕੀਤਾ ਜਦ ਕਿ ਅਸੀਂ ਨਹੀਂ ਉਸ ਅਮਨ ਭੰਗ ਕੀਤਾ ਅਸੀਂ ਕਦੀ ਵੀ ਕੋਈ ਵੀ ਪ੍ਰੋਗਰਾਮ ਹੋਵੇ ਪੂਰਾ ਸ਼ਾਂਤਮਈ ਕਰਦੇ ਆ ਉਹਦੇ ਵਿੱਚ ਪੁਲਿਸ ਨੇ ਸਾਡੇ ਨਾਲ ਉਹ ਜ਼ਿਆਦਤੀ ਕੀਤੀ ਆ ਜਿਹਦੇ ਸਬੰਧ ਚ ਅੱਜ ਐਸਐਸਪੀ ਸਾਹਿਬ ਨਾਲ ਅਸੀਂ ਮਲੇ ਆ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਬਿਲਕੁਲ ਤੁਹਾਨੂੰ ਇਨਸਾਫ ਮਿਲੂਗਾ ਉਹਨਾਂ ਨੇ ਡਿਊਟੀ ਵੀ ਲਾਈ ਆ ਰੰਗ ਕੀ ਆਪਣੇ ਕੀ ਪਰਚੇ ਰੱਦ ਕੀਤੇ ਜਾਣ ਸਾਡੇ ਪਰਚੇ ਰੱਦ ਕੀਤੇ ਜਾਣ ਅਸੀਂ ਤੇ ਹੁਣ ਜੇ ਆਉਣ ਵਾਲੇ ਸਮੇਂ ਚ ਫੇ ਕੋਈ ਕਾਲ ਆਗੇ ਤੇ ਅਸੀਂ ਤਾਂ ਉੱਤੇ ਵੀ ਜਾਣਾ ਅਸੀਂ ਪਿੱਛੇ ਥੋੜੋ ਹਟਣਾ ਇਸ ਕਰਕੇ ਸਾਡੀ ਮੰਗ ਆ ਵੀ ਜਿਹੜੇ ਪਰਚੇ ਰੱਦ ਕੀਤੇ ਜਾਣ ਅਸੀਂ ਜਿੱਦਾਂ ਬੜੇ ਸ਼ਾਂਤਮਈ ਤਰੀਕੇ ਨਾਲ ਚੱਲਦੇ ਏਦਾਂ ਹੀ ਪੁਲਿਸ ਚੱਲੇ ਤੇ ਵਧੀਆ ਤਰੀਕੇ ਨਾਲ ਚੱਲ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ ਜੀ ਜਨਾ ਤੁਹਾਨੂੰ ਦੇਖੋ ਇਹ ਜਿਹੜੀ ਕਾਲ ਜਿਹੜੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ ਬਿਲਕੁਲ ਜੱਕਦਮ ਅਸੀਂ ਕਾਲ ਨਹੀਂ ਦਿੱਤੀ ਅਸੀਂ ਜ਼ਿਲ੍ਹਾ ਹੈੱਡ ਕੁਆਟਰਾਂ ਦੇ ਉੱਤੇ ਜਿਹੜੇ ਆ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਏ ਆ ਇਹੜੀ ਨਿਕੰਮੀ ਔਰ ਫੇਲ ਜਿਹੜੀ ਇਹ ਸਰਕਾਰ ਵਾ ਇਹ ਸਰਕਾਰ ਦੀ ਨਲੈਕੀ ਆ ਕਿ ਜਿਹੜੇ ਸਾਡੇ ਤਿੰਨ ਮੁੱਦੇ ਸੀਗੇ ਪਹਿਲੀ ਗੱਲ ਸੀ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਜਿਹੜੇ ਨਜਾਇਜ਼ ਜਿਹੜੇ ਪਰਚੇ ਝੂਠੇ ਜਿਹੜੇ ਪਰਚੇ ਪਾ ਕੇ ਜਿਹੜੇ ਉੱਥੇ ਐਨਐਸਏ ਵਰਗੇ ਖਤਰਨਾਕ ਜਿਹੜੇ ਪਰਚੇ ਪਾ ਕੇ ਜਿਹੜੇ ਉੱਥੇ ਡੱਕੇ ਹੋਏ ਆ ਉਹਨਾਂ ਦੇ ਹੱਕ ਦੇ ਵਿੱਚ ਸੀਗਾ ਦੂਜਾ ਸਾਡਾ ਕਿਸਾਨੀ ਜਿਹੜਾ ਸੰਘਰਸ਼ ਚੱਲ ਰਿਹਾ ਆ ਉਹਦੇ ਉਹਦੇ ਸੀਗਾ ਕਿ ਬਈ ਸ਼ੰਭੂ ਬਾਰਡਰ ਤੇ ਤੇ ਖਨੋਰੀ ਬਾਰਡਰ ਤੇ ਜਿੱਦਾਂ ਜਿਹੜਾ ਜ਼ੁਲਮ ਹੋਇਆ ਉਹਦੇ ਵਿਰੋਧ ਚ ਸੀਗਾ ਤੇ ਤੀਜਾ ਸਾਡਾ ਸੀਗਾ ਜਿਹੜੇ ਬੰਦੀ ਸਿੰਘ ਜਿਹੜੇ ਆ ਪਿਛਲੇ 30 32 ਸਾਲ ਤੋਂ ਆਪਣੀ ਸਜ਼ਾਵਾਂ ਜਿਹੜੀਆਂ ਭੁਗਤ ਚੁੱਕੇ ਆ ਇਹ ਤਿੰਨ ਮੁੱਦਿਆਂ ਨੂੰ ਲੈ ਕੇ ਪਹਿਲਾਂ ਅਸੀਂ ਮੰਗ ਪੱਤਰ ਵੀ ਦਿੱਤੇ ਗਏ ਸਰਕਾਰ ਦੇ ਕੰਨ ਤੇ ਜੂਨ ਹੀ ਸਰਕੀ ਉਹ ਤੋਂ ਬਾਅਦ ਜਿਹੜਾ ਸਾਨੂੰ ਮਜਬੂਰਨ ਉਹ ਕਿਉਂਕਿ ਜਿੱਥੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭਾਈ ਅਮਰਤਪਾਲ ਸਿੰਘ ਨੂੰ ਹੀ ਭੁੱਖ ਹਰਤਾ ਰੱਖਿਓ ਆ ਉੱਥੇ ਉਹਨਾਂ ਦੇ ਪਰਿਵਾਰਾਂ ਵੱਲੋਂ ਉਹਨਾਂ ਦੇ ਮਾਪਿਆਂ ਵੱਲੋਂ ਉਹਨਾਂ ਦੀਆਂ ਬਜ਼ੁਰਗ ਜਿਹੜੀਆਂ ਮਤਾਵਾਂ ਵੱਲੋਂ ਭੁਖੜਤਾ ਜਿਹੜੀ ਲਗਾਤਾਰ ਚੱਲ ਰਹੀ ਆ ਹੁਣ ਅੱਜ ਦੇ ਪਿੱਛੇ ਦੀ ਗੱਲ ਕੀਤੇ ਤੁਸੀਂ ਐਸਐਸਪੀ ਸਾਹਿਬ ਨੂੰ ਮੁਲਾਕਾਤ ਕੀਤੀ ਆ ਉਹਨਾਂ ਦੇ ਨਾਲ ਤੇ ਹੁਣ ਕੀ ਭਰੋਸਾ ਦਵਾਇਆ ਕਿ ਕਿੰਨੇ ਕਿ ਦਿਨ ਦੇ ਵਿੱਚ ਪਰਚੇ ਖਾਰਜ ਜਿਹੜੇ ਹੋਣਗੇ ਤੁਹਾਡਾ ਬਿਲਕੁਲ ਉਹਨਾਂ ਨੇ ਕਿਹਾ ਕਿੰਦੇ ਮੇਰੇ ਉਹਨਾਂ ਨੂੰ ਜਿਹੜਾ ਮੈਂ ਦੱਸਿਆ ਸਾਰੀ ਆਪਾਂ ਸਾਰਿਆਂ ਨੂੰ ਦੱਸਿਆ ਵੀ ਆ ਸਾਡੇ ਨਾਲ ਇਹ ਜਿਹੜੀ ਥਾੜੀ ਉੱਥੇ ਦੀ ਲੋਕਲ ਜਿਹੜੀ ਉੱਥੇ ਦੀ ਪੁਲਿਸ ਉਹ ਡੀਪਟੀ ਸਾਹਿਬ ਉਹ ਮਤਸਵੀ ਸੋਚ ਅਧੀਨ ਉਹਨੇ ਜਿਹੜੀ ਇਹ ਸਾਡੇ ਤੇ 7 ਤੇ ਉਹਨੇ ਸਾਨੂੰ ਪਿਸ਼ਵਾਸ ਦਵਾਇਆ ਕਿ ਵੀ ਜਲਦੀ ਜਿਹੜਾ ਇਹ ਤੁਹਾਡਾ ਜਿਹੜਾ ਮਸਲਾ ਜਿਹੜਾ ਸੌਟ ਆਊਟ ਹੋ ਜਿਹੜਾ ਕੀਤਾ ਜਾਊਗਾ